ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਕਿ ਲਾਪਤਾ ਹੈਗੇ ਆ, ਕਿਸੇ ਨੂੰ ਕੁਝ ਨਹੀਂ ਪਤਾ ਹੈਗਾ, ਉਹਨਾਂ ਦੇ ਹਵਾਲੇ ਦੇ ਨਾਲ CM Bhagwant Mann ਨੇ ਕੀਤੇ ਵੱਡੇ ਐਲਾਨ। ਤਿੰਨ ਸੌ ਅਠਾਈ ਪਾਵਨ ਸਰੂਪਾਂ ਚੋਂ ਕੁਝ ਸਰੂਪ ਜਿਹੜੇ ਆ ਉਹ ਮਿਲ ਗਏ ਹੈਗੇ ਆ। ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਮਾਨ ਦੇ ਹੱਥ ਦੇ ਵਿੱਚ ਇੱਕ ਬਹੁਤ ਵੱਡੇ ਸਬੂਤ ਲੱਗੇ ਨੇ ਤੇ ਉਹਨਾਂ ਨੇ ਸਿੱਧੇ ਤੌਰ ਤੇ ਇੱਕ ਐਲਾਨ ਕਰ ਦਿੱਤਾ ਤੇ ਐਲਾਨ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਹਾਂ। ਯਾਨੀ ਬੁਰੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਔਰ ਧਾਮੀ ਸਾਹਿਬ ਔਰ ਨਾਲ ਹੀ ਗੜਗੱਜ, ਉਹਨਾਂ ਨੂੰ ਵੀ ਕਾਂਬਾ ਚੜ ਗਿਆ ਕਿ ਪੰਜਾਬ ਦੀ ਪੁਲਿਸ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ, ਯਾਨੀ ਐਸਆਈਟੀ ਦੀ ਜਿਹੜੀ ਟੀਮ ਬਣੀ ਹੈ ਨਾ, ਉਹ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਹੀ ਬਣਾਈ ਗਈ ਸੀ। ਪਰ ਜਿਹੜੀ ਗੇਮ ਦੇ ਅੰਦਰ ਹੁਣ ਇਹ ਵੱਡੇ ਧਨਾਢ ਲੋਕ ਫਸਣਗੇ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ, ਕਿਉਂਕਿ ਦੂਹਰੇ ਤੀਹਰੇ ਝਟਕੇ ਲੱਗ ਚੁੱਕੇ ਨੇ। ਇੱਕ ਪਾਸੇ ਇੱਕ ਸੌ ਉਣਹੱਤਰ ਸਰੂਪਾਂ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੁੱਖ ਮੰਤਰੀ ਨੇ ਦਾਅਵਾ ਕਰ ਦਿੱਤਾ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਜਿਹੜੇ ਕਿ ਸਰੂਪ ਆ ਉਹ ਮਿਲ ਚੁੱਕੇ ਨੇ ਔਰ ਦੂਜੇ ਪਾਸੇ ਵੱਡੇ ਐਕਸ਼ਨ ਦੀ ਜਿਹੜੀ ਤਿਆਰੀ ਹੈ ਨਾ, ਉਹ ਇੱਕ ਪਾਸੇ ਨਹੀਂ, ਦਰਅਸਲ ਦੇ ਵਿੱਚ ਕੋਹਲੀ ਹੈ ਨਾ ਜਿਹੜਾ ਕੋਹਲੀ, ਉਹਨੇ ਵੀ ਪੱਤੇ ਖੋਲ ਦਿੱਤੇ ਨੇ। ਯਾਨੀ ਮੁੱਖ ਮੰਤਰੀ ਦੀ ਅੱਜ ਜਿਵੇਂ ਕਿ ਕਹਿ ਸਕਦੇ ਆ ਪੂਰੇ ਪੰਜਾਬ ਭਰ ਦੇ ਵਿੱਚ ਬੱਲੇ ਬੱਲੇ ਹੋ ਗਈ ਹੈ, ਕਿਉਂਕਿ ਇੱਕ ਪਾਸੇ ਬਾਦਲਾਂ ਨੂੰ ਝਟਕਾ ਔਰ ਦੂਜੇ ਪਾਸੇ ਵੱਡੇ ਐਕਸ਼ਨ ਦੀ ਜਿਹੜੀ ਤਿਆਰੀ ਤੇ ਉਹਨਾਂ ਨੇ ਹੁਕਮ ਜਾਰੀ ਕੀਤੇ ਹਨ। ਜਿਹੜੀ ਬਾਰ-ਬਾਰ ਗੱਲ ਇਹ ਘੁੰਮ ਰਹੀ ਹੈ ਮੀਡੀਆ ਦੇ ਵਿੱਚ ਕਿ ਸੁਖਬੀਰ ਬਾਦਲ ਨੂੰ ਪੰਜਾਬ ਦੀ ਸਰਕਾਰ ਕਿਹੜੇ ਮਾਮਲੇ ਦੇ ਤਹਿਤ ਗ੍ਰਿਫਤਾਰ ਕਰ ਸਕਦੀ ਹੈ, ਉਹ ਮਾਮਲੇ ਦੋ ਨੇ। ਇੱਕ ਤਾਂ ਗੁਰੂ ਦੇ ਸਰੂਪਾਂ ਨੂੰ ਲੈ ਕੇ ਆ, ਇਸ ਮਾਮਲੇ ਨੂੰ ਵੀ ਵਿੱਚ ਰੱਖਿਆ ਜਾਊਗਾ, ਔਰ ਦੂਜੇ ਪਾਸੇ ਜਿਹੜਾ ਕਿ ਆਮਦਨ ਤੋਂ ਜ਼ਿਆਦਾ ਮਾਮਲਾ ਨਾ, ਉਹ ਬਾਦਲਾਂ ਦਾ ਹੀ ਨਿਕਲਣਾ। ਤਾਂ ਹੁਣ ਇੱਥੇ ਬੁਰੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਕੁਲਦੀਪ ਸਿੰਘ ਗੜਗੱਜ, ਅਕਾਲ ਤਖਤ ਦੇ ਜਥੇਦਾਰ ਔਰ ਧਾਮੀ ਨੂੰ ਇਸ ਗੱਲ ਦੀ ਠੇਸ ਕਿਵੇਂ ਲੱਗੂਗੀ, ਉਹ ਵੀ ਜਰਾ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਇਹਨਾਂ ਲੋਕਾਂ ਦਾ ਹੀ ਦਾਅਵਾ ਸੀ ਨਾ ਕਿ ਅਸੀਂ ਐਸਆਈਟੀ ਨੂੰ ਸਹਿਯੋਗ ਨਹੀਂ ਦਿੰਦੇ, ਬਲਕਿ ਉਹਨਾਂ ਦਾ ਹਾਲੇ ਬਿਆਨ ਹੀ ਆਇਆ ਸੀ ਕਿ ਅਸੀਂ ਸਹਿਯੋਗ ਕਰਨ ਨੂੰ ਤਿਆਰ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਕੋਹਲੀ ਹੈ ਜਿਹੜਾ ਉਹ ਪੱਤੇ ਖੋਲੂਗਾ। ਕੋਹਲੀ ਦੀ ਮੁੱਠੀ ਦੇ ਵਿੱਚ ਕੱਲੇ ਸੁਖਬੀਰ ਸਿੰਘ ਬਾਦਲ ਦੀ ਜਾਨ ਹੀ ਨਹੀਂ, ਬਲਕਿ ਨਾਲ ਗੜਗੱਜ ਸਿੰਘ ਔਰ ਧਾਮੀ ਵਰਗਿਆਂ ਦੀ ਵੀ ਹੈ, ਕਿਉਂਕਿ ਐਸਜੀਪੀਸੀ ਦਾ ਅਕਾਊਂਟੈਂਟ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਅਕਾਊਂਟੈਂਟ ਉਹੀ ਕੋਹਲੀ ਸੀ ਜਿਹੜੇ ਬੰਦੇ ਨੂੰ ਪਹਿਲੇ ਨੰਬਰ ਦੇ ਉੱਤੇ ਗ੍ਰਿਫਤਾਰ ਕੀਤਾ ਜਾਂਦਾ। ਔਰ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਵਿਸ਼ੇ ਨੂੰ ਲੈ ਕੇ ਲਾਈਵ ਹੋ ਕੇ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਜਿਹੜੇ ਕਿ ਸਰੂਪ ਉਹ ਲੱਭ ਚੁੱਕੇ ਨੇ, ਉਹਨਾਂ ਦੀ ਡਿਟੇਲ ਮੁੱਖ ਮੰਤਰੀ ਦੇ ਰਹੇ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਵੱਡੇ ਐਕਸ਼ਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਨਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਸੁਣੋ।
ਇਹ ਮੱਥਾ ਟੇਕਣ ਨੂੰ, ਚਾਲੀ ਮੁਕਤਿਆਂ ਦੀ ਧਰਤੀ ਨੂੰ ਮੱਥਾ ਟੇਕਣ ਨੂੰ ਇੱਧਰ ਉੱਧਰ ਹੀ ਕਹਿੰਦੇ ਆ, ਇੱਧਰ ਉੱਧਰ। ਜਿਵੇਂ ਉਹ ਇੱਕ ਇਹਨਾਂ ਦਾ ਸੀਗਾ ਕਿਹੜਾ, ਮੈਂ ਤਾਂ ਨਾਂ ਹੀ ਉਹਦਾ ਲੈਣਾ ਵੈਸੇ ਠੀਕ ਨਹੀਂ ਹੈਗਾ, ਉਹ ਉਹਨੂੰ ਮਾਫ ਦੋ ਤਿੰਨ ਵਾਰੀ ਮਾਫ ਕਰਤਾ, ਦੋ ਤਿੰਨ ਵਾਰੀ ਕੱਢਤਾ, ਉਹ ਬਲਟੋਆ। ਉਹਨੂੰ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਾਂ ਛੱਡੋ ਯਾਰ, ਕੋਈ ਚੱਜ ਦੀ ਗੱਲ ਕਰੋ। ਗੁਰੂ ਗ੍ਰੰਥ ਸਾਹਿਬ ਦੀ ਗੱਲ ਇਹਨਾਂ ਵਾਸਤੇ ਚੱਜ ਦੀ ਗੱਲ ਨਹੀਂ ਹੈਗੀ। ਦੇਖੋ ਕਮਾਲ ਕਮਾਲ, ਕੋਈ ਗੱਲ ਨਹੀਂ, ਦੇਖਦਾ ਪਰਮਾਤਮਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੇਰੇ ਵੀਰੋ, ਮੈਨੂੰ ਆਹ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੋਲੇ ਇੱਕ ਮੈਸੇਜ ਆਇਆ। ਜੋ ਸਾਡੀ ਡਿਊਟੀ ਪ੍ਰਮਾਤਮਾ ਨੇ ਸਾਡੀ ਬਖਸ਼ੀ ਹੈ ਸਾਨੂੰ, ਉਹ ਨਿਭਾਉਣ ਲੱਗੇ ਹੋਏ ਆ। ਵੀਰੋ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸ I T ਬਣਾਈ ਹੈ ਗੁਰੂ ਸਾਹਿਬ ਦੀ, ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਮੁੱਖ ਮੰਤਰੀ ਦੇ ਮੁਤਾਬਕ ਇੱਕ ਸੌ ਉਣਹੱਤਰ ਸਰੂਪ ਤਾਂ ਮਿਲ ਗਏ ਨੇ, ਪਰ ਇੱਕ ਸੌ ਉਨਤਾਲੀ ਸਰੂਪ ਹਲੇ ਵੀ ਗਾਇਬ ਨੇ ਔਰ ਤੀਹ ਸਰੂਪਾਂ ਦਾ ਜਿਹੜਾ ਮਾਮਲਾ ਨਾ, ਉਹ ਦਰਅਸਲ ਦੇ ਵਿੱਚ ਇਹਨਾਂ ਕੋਲ ਪਰਚੀਆਂ ਨੇ ਵੀ ਅਸੀਂ ਆਹ ਕਿਹਨੂੰ ਦਿੱਤੇ ਨੇ। ਇੱਕ ਪਾਸੇ ਤਾਂ ਇਹਨਾਂ ਨੇ ਐਲਾਨ ਕਰ ਦਿੱਤਾ, ਕਹਿੰਦੇ ਜੀ ਅਸੀਂ ਤਾਂ ਸਹਿਯੋਗ ਕਰ ਰਹੇ ਹਾਂ। ਗੜਗੱਜ ਦੀ ਗੱਲ ਹੈ, ਜਿਹੜਾ ਕਿ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਦੇ ਜਥੇਦਾਰ, ਉਹਨਾਂ ਦਾ ਦਾਅਵਾ ਸੀ ਕਿ ਅਸੀਂ ਤਾਂ ਐਸਆਈਟੀ ਨੂੰ ਸਹਿਯੋਗ ਦੇ ਰਹੇ ਹਾਂ, ਪਰ ਦੂਜੇ ਪਾਸੇ ਪਰਚੀਆਂ ਰੱਖੀ ਬੈਠੇ ਦੱਸਦੇ ਕਿਉਂ ਨਹੀਂ ਫਿਰ? ਇਹ ਕਾਹਦੇ ਨਾਂ ਦਾ ਸਹਿਯੋਗ ਹੈ? ਤੁਸੀਂ ਪੁਲਿਸ ਨੂੰ ਦੱਸੋ ਕਿ ਆਹ ਸਰੂਪ ਭਾਈ ਇੱਥੇ ਭੇਜੇ ਨੇ, ਮਾਮਲੇ ਨੂੰ ਨਿਪਟਾਇਆ ਜਾਵੇ। ਪਰ ਦਰਅਸਲ ਦੇ ਵਿੱਚ ਉਹਨਾਂ 'ਚ ਇੱਕ ਸਰੂਪ ਨਹੀਂ ਦੱਸਦੇ ਜਿੰਨਾ ਚ ਇੱਕ ਵੱਡੇ ਪੱਧਰ ਦੇ ਉੱਤੇ ਇਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ। ਤਾਂ ਹੁਣ ਸੁਖਬੀਰ ਬਾਦਲ ਦੀ ਗੱਲ ਕਿਉਂ ਉੱਡ ਰਹੀ ਹੈ? ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਕਿ ਮੈਨੂੰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਅੰਦਰ ਵੀ ਨਾਮਜ਼ਦ ਕੀਤਾ ਜਾਊਗਾ, ਕਿਉਂਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਬਾਦਲਾਂ ਦੇ ਅਧੀਨ ਤਾਂ ਚੱਲਦੀ ਹੈ, ਤਾਂ ਸਾਰਾ ਪੰਜਾਬ ਜਾਣਦਾ, ਇਹਦੇ ਤੋਂ ਤਾਂ ਨਹੀਂ ਕੋਈ ਭੁੱਲਿਆ।
ਪਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਬੀਬਾ ਸਾਹਿਬ, ਉਹਨਾਂ ਦਾ ਵੀ ਇੱਕ ਬਿਆਨ ਆ ਗਿਆ ਸੀ। ਉਹ ਕਹਿੰਦੀ ਕੋਹਲੀ ਦਾ ਤਾਂ ਲੈਣਾ ਦੇਣਾ ਹੀ ਹੈ ਨਹੀਂ, ਜਦੋਂ ਐਸਜੀਪੀਸੀ ਦਾ ਅਕਾਊਂਟੈਂਟ ਹੈ, ਮਾੜੀ ਮੋਟੀ ਤਾਂ ਉਹਨੂੰ ਜਾਣਕਾਰੀ ਹੋਣੀ। ਜਿਹੜਾ ਡੀਵੀਆਰ ਪੱਟਿਆ ਨਾ ਉਹਦਾ, ਉਸ ਡੀਵੀਆਰ ਦੇ ਵਿੱਚ ਖੁਲਾਸੇ ਹੁੰਦੇ ਜਾ ਰਹੇ ਨੇ, ਉਹਦਾ ਕੰਪਿਊਟਰ ਸਾਰਾ ਸਿਸਟਮ, ਉਹਦੇ ਕੋਡ ਵੀ ਤੁੜਵਾਏ ਗਏ। ਔਰ ਸਭ ਤੋਂ ਵੱਡੀ ਇਨਪੁਟ ਪਤਾ ਕੀ ਹੈ ਇਹਦੇ ਵਿੱਚ? ਕਹਿੰਦੇ ਜੀ ਹੁਣ ਸੁਖਬੀਰ ਸਿੰਘ ਬਾਦਲ ਬਾਰੇ ਪੁੱਛਗਿੱਛ ਹੋ ਰਹੀ ਹੈ ਕੋਹਲੀ ਨੂੰ ਕਿ ਹੁਣ ਸੁਖਬੀਰ ਬਾਦਲ ਦਾ ਚਿੱਠਾ ਦੱਸ, ਕੀ ਕੀ ਉਹਦੇ ਅਕਾਊਂਟ ਦੇ ਅੰਦਰ, ਕਿੰਨੇ ਰੁਪਈਏ ਨੇ, ਕਿੱਥੇ ਕਿੱਥੇ ਉਹਦੀ ਜਾਇਦਾਦ ਹੈ। ਯਾਨੀ ਸੇਮ ਪੈਟਰਨ, ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਸੀ ਨਾ, ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਅੰਦਰ ਗ੍ਰਿਫਤਾਰ ਕੀਤਾ ਜਾਊਗਾ। ਤੇ ਇਹ ਗੱਲ ਆ ਨਾ ਜਿਹੜੀ ਸ਼ੋਰਾਂ ਤੇ ਆ, ਪੰਜਾਬ ਭਰ ਦੇ ਵਿੱਚ ਇਹਨਾਂ ਲੋਕਾਂ ਦੀ ਬਿਲਕੁਲ ਪੱਟੀ ਮੇਸ ਹੋ ਚੁੱਕੀ ਹੈ। ਔਰ ਜਿੱਧਰ ਵੀ ਕੋਈ ਜਾਂਦਾ, ਤੁਸੀਂ ਵੇਖਿਓ ਕਦੇ ਕਿਸੇ ਨੂੰ ਪੁੱਛ ਕੇ ਕਿ ਹਵਾ ਜੀ ਕਿਹਦੀ ਹੈ। ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਤਾ ਕਿਉਂ ਰਿਪੀਟ ਕਰਨਗੇ? ਲੋਕਾਂ ਦਾ ਧਿਆਨ ਤਿੰਨ ਸੌ ਅਠਾਈ ਸਰੂਪਾਂ ਨੇ ਖਿੱਚ ਲਿਆ, ਜਿਹੜਾ ਕਿ ਪਹਿਲਾਂ ਰਹੀਆਂ ਦੋਨੇ ਸਰਕਾਰਾਂ। ਦੇਖੋ, ਪਹਿਲਾਂ ਇੱਕ ਅਕਾਲੀਆਂ ਦੀ ਸਰਕਾਰ ਰਹਿੰਦੀ ਹੈ, ਕਾਂਗਰਸ ਦੀ ਰਹਿੰਦੀ ਹੈ, ਇਹ ਤਾਂ ਦੋਵੇਂ ਇੱਕੋ ਹੀ ਘਰ ਨੇ, ਇਹਨਾਂ ਦਾ ਕੋਈ ਵਖਰੇਵਾਂ ਨਹੀਂ ਆਪਾਂ ਸਮਝ ਸਕਦੇ, ਇਹ ਦੋਵੇਂ ਇੱਕੋ ਘਰ ਨੇ। ਇਹਨਾਂ ਦੋਵਾਂ ਨੇ ਰਲ ਕੇ ਅਕਾਲ ਤਖਤ ਨੂੰ ਖਾਧਾ, ਉਹਨੂੰ ਵਰਤਿਆ, ਗੋਲਕਾਂ ਦਾ ਪੈਸਾ ਵੀ ਖਾਧਾ। ਇਸ ਗੱਲ ਨੂੰ ਕਈ ਵਾਰ ਪੰਜਾਬ ਦੇ ਲੋਕ ਬੁੱਧੀਜੀਵੀ ਵੀ ਕਹਿ ਚੁੱਕੇ ਕਿ ਸੁਖਬੀਰ ਸਿੰਘ ਬਾਦਲ ਤਾਂ ਉਹ ਨੇਤਾ ਨੇ, ਆਪਣੀ ਮਾਂ ਮਰੀ ਦੇ ਉੱਤੇ ਵੀ ਕਹਿੰਦੇ ਆ, ਕਹਿੰਦੇ ਜੀ ਐਸਜੀਪੀਸੀ ਦਾ ਲੰਗਰ ਉੱਥੇ ਚਲਾ ਦਿੱਤਾ।
ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਕਿ ਲਾਪਤਾ ਹੈਗੇ ਆ, ਕਿਸੇ ਨੂੰ ਉਹਨਾਂ ਦੇ ਬਾਰੇ ਕੋਈ ਮਾਲੂਮਾਤ ਨਹੀਂ ਹੈਗੀ। ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਔਰ ਸਿੱਖ ਪੰਥ ਜਿਹੜੇ ਆ, ਸਭ ਇਸ ਚੀਜ਼ ਨੂੰ ਲੈ ਕੇ ਇਹ ਮਾਮਲਾ ਜਿਹੜਾ ਵਾ ਕਾਫੀ ਦੇਰ ਤੋਂ ਚੁੱਕਿਆ ਜਾ ਰਿਹਾ ਸੀਗਾ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਬਾਰੇ ਜਿਹੜੀ ਹੈ ਮਾਲੂਮਾਤ ਦਿੱਤੀ ਜਾਵੇ। ਜਦ ਕਿ ਜਦੋਂ ਇਹ ਗੱਲਬਾਤ ਹੁੰਦੀ ਸੀਗੀ, ਉਦੋਂ ਅਕਾਲ ਤਖਤ ਦੇ ਜਥੇਦਾਰ ਦਾ ਇਹ ਕਹਿਣਾ ਹੁੰਦਾ ਸੀ ਕਿ ਕੋਈ ਹੋਰ ਗੱਲ ਕਰੋ, ਇਸ ਚੀਜ਼ ਨੂੰ ਛੱਡੋ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਜਿਹੜਾ ਮਾਮਲਾ ਹੈ, ਉਹਨਾਂ ਵਾਸਤੇ ਕੋਈ ਮਾਮਲਾ ਹੀ ਨਹੀਂ ਸੀਗਾ, ਇਸ ਲਈ ਤੇ ਉਹਨੂੰ ਛੱਡਣ ਦੀ ਗੱਲ ਕਰਦੇ ਸੀਗੇ। ਹੋਰ ਇਸ ਤੋਂ ਖਾਸ ਮੁੱਦਾ ਕਿਹੜਾ ਹੋ ਸਕਦਾ ਹੈਗਾ ਵੈ? ਉਸ ਹਵਾਲੇ ਨਾਲ CM Bhagwant Mann ਨੇ ਜਿਹੜਾ ਐਕਸ਼ਨ ਕੀਤਾ, ਉਸ ਤੋਂ ਤੇ ਪੰਜਾਬ ਦੇ ਲੋਕ ਸਿੱਖ ਜਿਹੜੇ ਆ ਉਹ ਖੁਸ਼ ਸੀਗੇ। ਲੇਕਿਨ ਹੁਣ ਜਿਹੜੀ ਇੱਕ ਖੁਸ਼ਖਬਰੀ ਸੁਣਾਈ ਹੈ, ਉਹ ਇਹ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਵਿੱਚੋਂ ਇੱਕ ਸੌ ਉਨਤਾਲੀ ਜਿਹੜੇ ਆ ਉਹ ਮਿਲ ਗਏ ਹੈਗੇ ਹੈ ਔਰ ਜਿਹੜੇ ਬਾਕੀ ਰਹਿ ਗਏ ਆ, ਉਹ ਵੀ ਜਲਦ ਜਿਹੜੇ ਆ ਉਹਨਾਂ ਦਾ ਪਤਾ ਲਾ ਲਿਆ ਜਾਏਗਾ, ਕਿਉਂਕਿ ਜਿਹੜੀ ਐਸ I T ਬਣਾਈ ਗਈ ਹੈ, ਉਹ ਖਾਸ ਸਿਰਫ ਇਹਨਾਂ ਪਾਵਨ ਸਰੂਪਾਂ ਦਾ ਪਤਾ ਲਾਉਣ ਵਾਸਤੇ ਬਣਾਈ ਗਈ ਹੈਗੀ ਹੈ।
ਪਹਿਲੇ ਜਿਹੜੀ ਕਿ ਅਕਾਲ ਤਖਤ ਦੇ ਜਥੇਦਾਰ ਨੇ ਸਾਫ਼ ਇਨਕਾਰ ਕਰਤਾ ਸੀ ਕਿ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਮਾਲੂਮਾਤ ਫਰਾਹਮ ਨਹੀਂ ਕੀਤੀ ਜਾਏਗੀ, ਪਰ ਹੁਣ ਉਹਨਾਂ ਨੇ ਯੂ ਟਰਨ ਲਿਆ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਜੋ ਕੁਛ ਹੋ ਸਕੇਗਾ ਅਸੀਂ ਤਾਵਨ ਕਰਾਂਗੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ। ਵੀਰੋ, ਤੁਸੀਂ ਇਹ ਖੁਸ਼ਖਬਰੀ ਸੁਣ ਕੇ CM Bhagwant Mann ਦੇ ਕੋਲੋਂ ਜਿਹੜੀ ਉਹਨਾਂ ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਹਵਾਲੇ ਨਾਲ ਸੁਣਾਈ ਹੈ, ਕੀ ਤੁਹਾਡਾ ਰੱਦੇ ਅਮਲ ਹੈਗਾ ਵਾ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।